ਕੋਈ ਕਹਿ ਰਿਹਾ ਵੀ ਮੈਂ ਤੈਨੂੰ ਪੁੱਤ ਦੇ ਦੂੰ, ਜਦ ਕਿ ਪੁੱਤਰਾਂ ਦਾ ਦਾਨੀ ਬਾਬਾ ਬੁੱਢਾ ਸਾਹਿਬ, ਗੁਰੂ ਰਾਮਦਾਸ ਮਹਾਰਾਜ, ਉਹਨਾਂ ਤੋਂ ਨਹੀਂ ਮੰਗਣਾ ਸਾਡੇ ਲੋਕਾਂ ਨੇ, ਇਹ ਪਖੰਡੀਆਂ ਤੋਂ ਮੰਗਣਾ। ਪੀਰ ਕਹਿਣ ਲੱਗ ਜਾਂਦੇ ਨੇ, ਹੱਦ ਆ ਯਾਰ, ਬਾਬਾ ਫਰੀਦ ਜੀ ਨਾਲੋਂ ਵੀ ਵੱਡਾ ਪੀਰ ਕਿਹੜਾ? ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲੋਂ ਵੱਡਾ ਪੀਰ ਕਿਹੜਾ? ਗਨੀ ਖਾਨ ਨਬੀ ਖਾਨ ਕੌਣ ਸੀ? ਉਹਨਾਂ ਦਾ ਇਤਿਹਾਸ ਨਹੀਂ ਸਾਨੂੰ ਦੱਸਿਆ ਗਿਆ ਬਾਈ। ਸਾਨੂੰ ਸਾਈਂ ਮੀਆਂ ਮੀਰ ਜੀ ਦਾ ਇਤਿਹਾਸ ਨਹੀਂ ਦੱਸਿਆ ਗਿਆ, ਸਾਨੂੰ ਪੀਰ ਬੁੱਧੂ ਸ਼ਾਹ ਜੀ ਦਾ ਇਤਿਹਾਸ ਨਹੀਂ ਦੱਸਿਆ ਗਿਆ। ਪੀਰ ਬੁੱਧੂ ਸ਼ਾਹ ਪੜ੍ਹ ਕੇ ਦੇਖਿਓ, ਤਿੰਨ ਸਰੋਪੇ ਬਖਸ਼ਿਸ਼ ਹੋਏ ਨੇ ਗੁਰੂ ਕਾਲ ਦੇ ਵਿੱਚ, ਉਹਨਾਂ ਵਿੱਚੋਂ ਇੱਕ ਬਾਬਾ ਪੀਰ ਬੁੱਧੂ ਸ਼ਾਹ ਜੀ ਨੂੰ ਬਖਸ਼ਿਸ਼ ਹੋਇਆ, ਕਿਉਂਕਿ ਉਹਨਾਂ ਨੇ ਆਪਣੇ ਪ- ਪੁੱਤਰਾਂ ਦੀਆਂ, ਆਪਣੇ ਬੱਚਿਆਂ ਦੀਆਂ, ਆਪਣੇ ਪਰਿਵਾਰ ਦੀਆਂ ਕੁਰਬਾਨੀਆਂ ਗੁਰੂ ਸਾਹਿਬ ਦੇ ਲੇਖੇ ਲਾਈਆਂ ਨੇ, ਕੌਮ ਦੇ ਲੇਖੇ ਲਾਈਆਂ ਨੇ। ਉਹ ਪੀਰਾਂ ਦੇ ਲਈ ਦੱਸੋ ਨਾ ਫਿਰ ਸਾਨੂੰ, ਉੱਥੋਂ ਨਹੀਂ ਦੱਸਿਆ ਗਿਆ, ਸਾਨੂੰ ਕੀ ਦੱਸਿਆ ਗਿਆ? ਜਿਹਦੇ ਦਸ ਦਸ ਸਿਗਰਟਾਂ ਇੱਕ ਵਾਰੀ ਹੱਥ 'ਚ ਫੜੀਆਂ ਨੇ, ਇੱਦਾਂ ਇੱਦਾਂ ਕਰਕੇ ਫੂਕ ਰਿਹਾ। ਮਾਂ ਦਾ ਸ਼ੇਰ ਕੋਈ ਜਿਵੇਂ ਵੀਜ਼ੇ ਲਵਾ ਰਿਹਾ, ਸਮਝ ਗਏ ਹੋ? ਕੋਈ ਵੀਜ਼ੇ ਲਵਾ ਰਿਹਾ, ਖੈਰ ਉਹਨਾਂ ਦੇ ਆਪਣੇ ਅਮਰੀਕਾ ਦੇ ਰਿਜੈਕਟ ਨੇ, ਸਮਝ ਗਏ ਹੋ ਬਾਈ? ਮੈਂ ਡਰਦਾ ਡਰਦਾ ਤਾਂ ਚਲੋ ਇਹਨਾਂ ਤੋਂ ਹੈ ਨਹੀਂ, ਹੈ ਨਾ। ਕੋਈ ਕਹਿ ਰਿਹਾ ਵੀ ਮੈਂ ਤੈਨੂੰ ਪੁੱਤ ਦੇ ਦੂੰ, ਜਦ ਕਿ ਪੁੱਤਰਾਂ ਦਾ ਦਾਨੀ ਬਾਬਾ ਬੁੱਢਾ ਸਾਹਿਬ, ਗੁਰੂ ਰਾਮਦਾਸ ਮਹਾਰਾਜ, ਹੋਰ ਸਾਈਂ ਮੀਆਂ ਮੀਰ ਜੀ, ਉਹਨਾਂ ਤੋਂ ਨਹੀਂ ਮੰਗਣਾ ਸਾਡੇ ਲੋਕਾਂ ਨੇ, ਇਹ ਪਖੰਡੀਆਂ ਤੋਂ ਮੰਗਣਾ। ਪੀਰ ਕਹਿਣ ਲੱਗ ਜਾਂਦੇ ਨੇ, ਹੱਦ ਆ ਯਾਰ, ਬਾਬਾ ਫਰੀਦ ਜੀ ਨਾਲੋਂ ਵੀ ਵੱਡਾ ਪੀਰ ਕਿਹੜਾ? ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲੋਂ ਵੱਡਾ ਪੀਰ ਕਿਹੜਾ? ਗਨੀ ਖਾਨ ਨਬੀ ਖਾਨ ਕੌਣ ਸੀ? ਉਹਨਾਂ ਦਾ ਇਤਿਹਾਸ ਨਹੀਂ ਸਾਨੂੰ ਦੱਸਿਆ ਗਿਆ ਬਾਈ। ਸਾਨੂੰ ਸਾਈਂ ਮੀਆਂ ਮੀਰ ਜੀ ਦਾ ਇਤਿਹਾਸ ਨਹੀਂ ਦੱਸਿਆ ਗਿਆ, ਸਾਨੂੰ ਪੀਰ ਬੁੱਧੂ ਸ਼ਾਹ ਜੀ ਦਾ ਇਤਿਹਾਸ ਨਹੀਂ ਦੱਸਿਆ ਗਿਆ। ਪੀਰ ਬੁੱਧੂ ਸ਼ਾਹ ਪੜ੍ਹ ਕੇ ਦੇਖਿਓ, ਤਿੰਨ ਸਰੋਪੇ ਬਖਸ਼ਿਸ਼ ਹੋਏ ਨੇ ਗੁਰੂ ਕਾਲ ਦੇ ਵਿੱਚ, ਉਹਨਾਂ ਵਿੱਚੋਂ ਇੱਕ ਬਾਬਾ ਪੀਰ ਬੁੱਧੂ ਸ਼ਾਹ ਜੀ ਨੂੰ ਬਖਸ਼ਿਸ਼ ਹੋਇਆ, ਕਿਉਂਕਿ ਉਹਨਾਂ ਨੇ ਆਪਣੇ ਪ- ਪੁੱਤਰਾਂ ਦੀਆਂ, ਆਪਣੇ ਬੱਚਿਆਂ ਦੀਆਂ, ਆਪਣੇ ਪਰਿਵਾਰ ਦੀਆਂ ਕੁਰਬਾਨੀਆਂ ਗੁਰੂ ਸਾਹਿਬ ਦੇ ਲੇਖੇ ਲਾਈਆਂ ਨੇ, ਕੌਮ ਦੇ ਲੇਖੇ ਲਾਈਆਂ ਨੇ। ਉਹ ਪੀਰਾਂ ਦੇ ਲਈ ਦੱਸੋ ਨਾ ਫਿਰ ਸਾਨੂੰ, ਉੱਥੋਂ ਨਹੀਂ ਦੱਸਿਆ ਗਿਆ, ਸਾਨੂੰ ਕੀ ਦੱਸਿਆ ਗਿਆ? ਜਿਹਦੇ ਦਸ ਦਸ ਸਿਗਰਟਾਂ ਇੱਕ ਵਾਰੀ ਹੱਥ 'ਚ ਫੜੀਆਂ ਨੇ, ਇੱਦਾਂ ਇੱਦਾਂ ਕਰਕੇ ਫੂਕ ਰਿਹਾ, ਉਹ ਪੀਰ ਨਹੀਂ ਆ। ਸਾਡੇ ਪੀਰ ਨੇ ਪੀਰ ਬੁੱਧੂ ਸ਼ਾਹ ਜੀ, ਸਾਡੇ ਪੀਰ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ, ਸਾਡੇ ਪੀਰ ਨੇ ਸਾਈਂ ਮੀਆਂ ਮੀਰ ਜੀ। ਮਾਂ ਦਾ ਸ਼ੇਰ ਕੋਈ ਜਿਵੇਂ ਵੀਜ਼ੇ ਲਵਾ ਰਿਹਾ, ਸਮਝ ਗਏ ਹੋ? ਕੋਈ ਵੀਜ਼ੇ ਲਵਾ ਰਿਹਾ, ਖੈਰ ਉਹਨਾਂ ਦੇ ਆਪਣੇ ਅਮਰੀਕਾ ਦੇ ਰਿਜੈਕਟ ਨੇ, ਸਮਝ ਗਏ ਹੋ ਬਾਈ? ਮੈਂ ਡਰਦਾ ਡਰਦਾ ਤਾਂ ਚਲੋ ਇਹਨਾਂ ਤੋਂ ਹੈ ਨਹੀਂ, ਹੈ ਨਾ। ਕੋਈ ਕਹਿ ਰਿਹਾ ਵੀ ਮੈਂ ਤੈਨੂੰ ਪੁੱਤ ਦੇ ਦੂੰ, ਜਦ ਕਿ ਪੁੱਤਰਾਂ ਦਾ ਦਾਨੀ ਬਾਬਾ ਬੁੱਢਾ ਸਾਹਿਬ, ਗੁਰੂ ਰਾਮਦਾਸ ਮਹਾਰਾਜ, ਹੋਰ ਸਾਈਂ ਮੀਆਂ ਮੀਰ ਜੀ, ਉਹਨਾਂ ਤੋਂ ਨਹੀਂ ਮੰਗਣਾ ਸਾਡੇ ਲੋਕਾਂ ਨੇ, ਇਹ ਪਖੰਡੀਆਂ ਤੋਂ ਮੰਗਣਾ। ਪੀਰ ਕਹਿਣ ਲੱਗ ਜਾਂਦੇ ਨੇ, ਹੱਦ ਆ ਯਾਰ, ਬਾਬਾ ਫਰੀਦ ਜੀ ਨਾਲੋਂ ਵੀ ਵੱਡਾ ਪੀਰ ਕਿਹੜਾ? ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲੋਂ ਵੱਡਾ ਪੀਰ ਕਿਹੜਾ? ਗਨੀ ਖਾਨ ਨਬੀ ਖਾਨ ਕੌਣ ਸੀ? ਉਹਨਾਂ ਦਾ ਇਤਿਹਾਸ ਨਹੀਂ ਸਾਨੂੰ ਦੱਸਿਆ ਗਿਆ ਬਾਈ। ਸਾਨੂੰ ਸਾਈਂ ਮੀਆਂ ਮੀਰ ਜੀ ਦਾ ਇਤਿਹਾਸ ਨਹੀਂ ਦੱਸਿਆ ਗਿਆ, ਸਾਨੂੰ ਪੀਰ ਬੁੱਧੂ ਸ਼ਾਹ ਜੀ ਦਾ ਇਤਿਹਾਸ ਨਹੀਂ ਦੱਸਿਆ ਗਿਆ। ਪੀਰ ਬੁੱਧੂ ਸ਼ਾਹ ਪੜ੍ਹ ਕੇ ਦੇਖਿਓ, ਤਿੰਨ ਸਰੋਪੇ ਬਖਸ਼ਿਸ਼ ਹੋਏ ਨੇ ਗੁਰੂ ਕਾਲ ਦੇ ਵਿੱਚ, ਉਹਨਾਂ ਵਿੱਚੋਂ ਇੱਕ ਬਾਬਾ ਪੀਰ ਬੁੱਧੂ ਸ਼ਾਹ ਜੀ ਨੂੰ ਬਖਸ਼ਿਸ਼ ਹੋਇਆ, ਕਿਉਂਕਿ ਉਹਨਾਂ ਨੇ ਆਪਣੇ ਪ- ਪੁੱਤਰਾਂ ਦੀਆਂ, ਆਪਣੇ ਬੱਚਿਆਂ ਦੀਆਂ, ਆਪਣੇ ਪਰਿਵਾਰ ਦੀਆਂ ਕੁਰਬਾਨੀਆਂ ਗੁਰੂ ਸਾਹਿਬ ਦੇ ਲੇਖੇ ਲਾਈਆਂ ਨੇ, ਕੌਮ ਦੇ ਲੇਖੇ ਲਾਈਆਂ ਨੇ। ਉਹ ਪੀਰਾਂ ਦੇ ਲਈ ਦੱਸੋ ਨਾ ਫਿਰ ਸਾਨੂੰ, ਉੱਥੋਂ ਨਹੀਂ ਦੱਸਿਆ ਗਿਆ, ਸਾਨੂੰ ਕੀ ਦੱਸਿਆ ਗਿਆ? ਜਿਹਦੇ ਦਸ ਦਸ ਸਿਗਰਟਾਂ ਇੱਕ ਵਾਰੀ ਹੱਥ 'ਚ ਫੜੀਆਂ ਨੇ, ਇੱਦਾਂ ਇੱਦਾਂ ਕਰਕੇ ਫੂਕ ਰਿਹਾ, ਉਹ ਪੀਰ ਨਹੀਂ ਆ। ਸਾਡੇ ਪੀਰ ਨੇ ਪੀਰ ਬੁੱਧੂ ਸ਼ਾਹ ਜੀ, ਸਾਡੇ ਪੀਰ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ, ਸਾਡੇ ਪੀਰ ਨੇ ਸਾਈਂ ਮੀਆਂ ਮੀਰ ਜੀ।